ਦਲਜੀਤ ਦੁਸਾਂਝ ਆਪਣੇ ਲਾਈਵ ਸ਼ੋਅ ਦੌਰਾਨ ਕੁਝ ਨਾ ਕੁਝ ਵੱਖਰਾ ਕਰਦੇ ਰਹਿੰਦੇ ਨੇ, ਤਾਂ ਇਸ ਵਾਰ ਆਪਣੇ ਲਾਈਵ ਸ਼ੋਅ ਦੇ ਵਿੱਚ ਆਪਣਾ 19 ਸਾਲ ਪੁਰਾਣਾ ਗੀਤ ਗਾ ਕੇ ਆਪਣੇ ਫੈਨਸ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਜੀ ਤੁਹਾਨੂੰ ਦੱਸ ਦਈਏ ਕਿ ਦਲਜੀਤ ਦੁਸਾਂਝ ਦਾ ਅਮਰੀਕਾ ਦੇ ਵਿੱਚ ਸ਼ੋਅ ਸੀ, ਜਿੱਥੇ ਕਿ ਉਹਨਾਂ ਨੇ ਆਪਣਾ 19 ਸਾਲ ਪਹਿਲਾਂ ਗਾਇਆ ਗੀਤ ਉਸ ਲਾਈਵ ਸ਼ੋਅ ਦੌਰਾਨ ਗਾਇਆ ਤਾਂ ਫੈਨਸ ਨੱਚਣ ਲਈ ਮਜਬੂਰ ਹੋ ਗਏ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਦਲਜੀਤ ਦੁਸਾਂਝ ਦਾ ਸ਼ੋਅ ਹੋਇਆ ਸੀ, ਜਿੱਥੇ ਕਿ ਸਾਰਾ ਸ਼ੋਅ ਹਾਊਸਫੁੱਲ ਸੀ। ਤਾਂ ਹੁਣ ਅਮਰੀਕਾ ਦੇ ਵਿੱਚ ਇਹ ਸ਼ੋਅ ਹੋਇਆ ਸੀ, ਜਿੱਥੇ ਕਿ ਦਲਜੀਤ ਦੁਸਾਂਝ ਨੇ ਆਪਣਾ 19 ਸਾਲ ਪੁਰਾਣਾ ਗੀਤ ਆਗੇ ਪੱਗਾਂ ਪੋਚਵੀਆਂ ਵਾਲੇ ਗਾਇਆ ਸੀ, ਤਾਂ ਜਿੱਥੇ ਕਿ ਫੈਨਸ ਇਸ ਗਾਣੇ ਦੇ ਉੱਪਰ ਝੂਮਣ ਲੱਗ ਪਏ। ਜੀ ਤੁਹਾਨੂੰ ਦੱਸ ਦਈਏ ਕਿ ਦਲਜੀਤ ਦੁਸਾਂਝ ਆਪਣੇ ਫੈਨਸ ਲਈ ਕੁਝ ਨਾ ਕੁਝ ਵੱਖਰਾ ਕਰਦੇ ਰਹਿੰਦੇ ਨੇ, ਤਾਂ ਇਸ ਵਾਰ ਉਹਨਾਂ ਵੱਲੋਂ ਆਪਣੇ ਲਾਈਵ ਸ਼ੋਅ ਦੌਰਾਨ ਆਪਣਾ 19 ਸਾਲ ਪੁਰਾਣਾ ਗੀਤ ਗਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਦਲਜੀਤ ਦੁਸਾਂਝ ਦੀ ਚਮਕੀਲਾ ਵੈਬ ਸੀਰੀਜ਼ ਵੀ ਆਈ ਸੀ, ਜਿਸ ਦੇ ਵਿੱਚ ਉਹਨਾਂ ਨੇ ਬਾਖੂਬੀ ਵਧੀਆ ਕਿਰਦਾਰ ਕੀਤਾ ਸੀ ਅਤੇ ਉਹ ਵੀ ਸੁਪਰ ਡੁਪਰ ਹਿੱਟ ਰਹੀ ਸੀ। ਤਾਂ ਹੁਣ ਲਾਈਵ ਸ਼ੋਅ ਦੌਰਾਨ ਦਲਜੀਤ ਦੁਸਾਂਝ ਨੇ ਆਪਣਾ 19 ਸਾਲ ਪੁਰਾਣਾ ਗੀਤ ਆਗੇ ਪੱਗਾਂ ਪੋਚਵੀਆਂ ਵਾਲੇ ਗਾਇਆ ਤੇ ਜਿਸ ਦੇ ਦਰਸ਼ਕਾਂ ਵੱਲੋਂ ਬਹੁਤ ਸਾਰਾ ਪਿਆਰ ਮਿਲਿਆ ਅਤੇ ਪੂਰਾ ਸ਼ੋਅ ਦੇ ਵਿੱਚ ਦਰਸ਼ਕ ਨੱਚਣ ਲਈ ਮਜਬੂਰ ਹੋ ਗਏ। ਤਾਂ ਇਸ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਵੀ ਦਲਜੀਤ ਦੁਸਾਂਝ ਦਾ ਸਾਰਾ ਸ਼ੋਅ ਫੁੱਲ ਸੀ, ਤਾਂ ਹੁਣ ਅਮਰੀਕਾ ਦੇ ਇਸ ਸ਼ੋਅ ਦੌਰਾਨ ਦਲਜੀਤ ਦੁਸਾਂਝ ਨੇ ਮੇਲਾ ਹੀ ਲੁੱਟ ਲਿਆ, ਤਾਂ ਆਪਣਾ 19 ਸਾਲ ਪੁਰਾਣਾ ਗੀਤ ਆਗੇ ਪੱਗਾਂ ਪੋਚਵੀਆਂ ਵਾਲੇ ਗਾ ਦਿੱਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹ ਗੀਤ। ਦਲਜੀਤ ਦੁਸਾਂਝ ਆਪਣੇ ਲਾਈਵ ਸ਼ੋਅ ਦੌਰਾਨ ਕੁਝ ਨਾ ਕੁਝ ਵੱਖਰਾ ਕਰਦੇ ਰਹਿੰਦੇ ਨੇ, ਤਾਂ ਇਸ ਵਾਰ ਆਪਣੇ ਲਾਈਵ ਸ਼ੋਅ ਦੇ ਵਿੱਚ ਆਪਣਾ 19 ਸਾਲ ਪੁਰਾਣਾ ਗੀਤ ਗਾ ਕੇ ਆਪਣੇ ਫੈਨਸ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਜੀ ਤੁਹਾਨੂੰ ਦੱਸ ਦਈਏ ਕਿ ਦਲਜੀਤ ਦੁਸਾਂਝ ਦਾ ਅਮਰੀਕਾ ਦੇ ਵਿੱਚ ਸ਼ੋਅ ਸੀ, ਜਿੱਥੇ ਕਿ ਉਹਨਾਂ ਨੇ ਆਪਣਾ 19 ਸਾਲ ਪਹਿਲਾਂ ਗਾਇਆ ਗੀਤ ਉਸ ਲਾਈਵ ਸ਼ੋਅ ਦੌਰਾਨ ਗਾਇਆ ਤਾਂ ਫੈਨਸ ਨੱਚਣ ਲਈ ਮਜਬੂਰ ਹੋ ਗਏ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਦਲਜੀਤ ਦੁਸਾਂਝ ਦਾ ਸ਼ੋਅ ਹੋਇਆ ਸੀ, ਜਿੱਥੇ ਕਿ ਸਾਰਾ ਸ਼ੋਅ ਹਾਊਸਫੁੱਲ ਸੀ। ਤਾਂ ਹੁਣ ਅਮਰੀਕਾ ਦੇ ਵਿੱਚ ਇਹ ਸ਼ੋਅ ਹੋਇਆ ਸੀ, ਜਿੱਥੇ ਕਿ ਦਲਜੀਤ ਦੁਸਾਂਝ ਨੇ ਆਪਣਾ 19 ਸਾਲ ਪੁਰਾਣਾ ਗੀਤ ਆਗੇ ਪੱਗਾਂ ਪੋਚਵੀਆਂ ਵਾਲੇ ਗਾਇਆ ਸੀ, ਤਾਂ ਜਿੱਥੇ ਕਿ ਫੈਨਸ ਇਸ ਗਾਣੇ ਦੇ ਉੱਪਰ ਝੂਮਣ ਲੱਗ ਪਏ। ਜੀ ਤੁਹਾਨੂੰ ਦੱਸ ਦਈਏ ਕਿ ਦਲਜੀਤ ਦੁਸਾਂਝ ਆਪਣੇ ਫੈਨਸ ਲਈ ਕੁਝ ਨਾ ਕੁਝ ਵੱਖਰਾ ਕਰਦੇ ਰਹਿੰਦੇ ਨੇ, ਤਾਂ ਇਸ ਵਾਰ ਉਹਨਾਂ ਵੱਲੋਂ ਆਪਣੇ ਲਾਈਵ ਸ਼ੋਅ ਦੌਰਾਨ ਆਪਣਾ 19 ਸਾਲ ਪੁਰਾਣਾ ਗੀਤ ਗਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਦਲਜੀਤ ਦੁਸਾਂਝ ਦੀ ਚਮਕੀਲਾ ਵੈਬ ਸੀਰੀਜ਼ ਵੀ ਆਈ ਸੀ, ਜਿਸ ਦੇ ਵਿੱਚ ਉਹਨਾਂ ਨੇ ਬਾਖੂਬੀ ਵਧੀਆ ਕਿਰਦਾਰ ਕੀਤਾ ਸੀ ਅਤੇ ਉਹ ਵੀ ਸੁਪਰ ਡੁਪਰ ਹਿੱਟ ਰਹੀ ਸੀ। ਤਾਂ ਹੁਣ ਲਾਈਵ ਸ਼ੋਅ ਦੌਰਾਨ ਦਲਜੀਤ ਦੁਸਾਂਝ ਨੇ ਆਪਣਾ 19 ਸਾਲ ਪੁਰਾਣਾ ਗੀਤ ਆਗੇ ਪੱਗਾਂ ਪੋਚਵੀਆਂ ਵਾਲੇ ਗਾਇਆ ਤੇ ਜਿਸ ਦੇ ਦਰਸ਼ਕਾਂ ਵੱਲੋਂ ਬਹੁਤ ਸਾਰਾ ਪਿਆਰ ਮਿਲਿਆ ਅਤੇ ਪੂਰਾ ਸ਼ੋਅ ਦੇ ਵਿੱਚ ਦਰਸ਼ਕ ਨੱਚਣ ਲਈ ਮਜਬੂਰ ਹੋ ਗਏ। ਤਾਂ ਇਸ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਵੀ ਦਲਜੀਤ ਦੁਸਾਂਝ ਦਾ ਸਾਰਾ ਸ਼ੋਅ ਫੁੱਲ ਸੀ, ਤਾਂ ਹੁਣ ਅਮਰੀਕਾ ਦੇ ਇਸ ਸ਼ੋਅ ਦੌਰਾਨ ਦਲਜੀਤ ਦੁਸਾਂਝ ਨੇ ਮੇਲਾ ਹੀ ਲੁੱਟ ਲਿਆ, ਤਾਂ ਆਪਣਾ 19 ਸਾਲ ਪੁਰਾਣਾ ਗੀਤ ਆਗੇ ਪੱਗਾਂ ਪੋਚਵੀਆਂ ਵਾਲੇ ਗਾ ਦਿੱਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹ ਗੀਤ।